ਦੋਸਤੋ, ਤੁਸੀਂ ਦੇਖ ਰਹੇ ਹੋ N R S live T V ਦੀਆਂ ਖਾਸ ਤਸਵੀਰਾਂ, ਜਿੱਥੇ ਕਿ N R S live ਦੀ ਟੀਮ ਹਰੀਮਪੁਰ ਚੌਂਕ ਵਿੱਚ ਪਹੁੰਚੀ ਹੈ, ਜਿੱਥੇ ਥੋੜੀ ਹੀ ਜਿਹੀ ਬਾਰਿਸ਼ ਦੇ ਨਾਲ ਜਿਹੜਾ ਮਾਹੌਲ ਆ ਉਹ ਆਪਣੇ ਬਹੁਤ ਖਰਾਬ ਹੋ ਗਿਆ ਆ। ਪਾਣੀ ਦਾ ਵਿਕਾਸ ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ। ਮੀਂਹ ਦੇ ਜਿਹੜਾ ਮ, ਅ, ਸੀਵਰੇਜ ਆ ਉਹ ਬੰਦ ਹੋਏ ਪਏ ਆ। ਇਹ ਸ਼- ਨਗਰ ਨਿਗਮ ਹੁਸ਼ਿਆਰਪੁਰ ਨੂੰ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੇ ਘਰ ਆ ਲਾਗੇ ਉਹਨਾਂ ਦੇ ਵਿੱਚ ਅੰਦਰ ਪਾਣੀ ਵੜ ਗਿਆ ਕਈਆਂ ਦੇ ਤੇ ਉਹ ਬਹੁਤ ਪਰੇਸ਼ਾਨ ਹੋਏ ਆ। ਤੁਸੀਂ ਦੇਖ ਸਕਦੇ ਹੋ ਮੇਰੇ ਬੈਕ ਸਾਈਡ ਤੇ ਲਾਈਵ ਤਸਵੀਰਾਂ, ਜੋ ਕਿ ਇਹ ਮੰਡੀ ਨੂੰ ਜਾ ਰਿਹਾ ਹੈ ਰੋਡ, ਇੱਧਰ ਫਤਿਹਗੜ੍ਹ ਚੁੰਗੀ ਨੂੰ ਜਾ ਰਿਹਾ ਰੋਡ। ਤੁਸੀਂ ਦੇਖ ਸਕਦੇ ਹੋ ਖਾਸ ਤਸਵੀਰਾਂ ਐਨ ਆਰ ਐਸ ਮਾਧਿਅਮ ਦੇ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਖਾਸ ਤਸਵੀਰਾਂ। ਦੇਖੋ, ਲ- ਬੱਚੇ ਬੱਚੀਆਂ ਜੋ ਕਿ ਪੜ੍ਹ ਕੇ ਸਕੂਲੋਂ ਆ ਰਹੇ ਆ, ਟਿਊਸ਼ਨ ਤੋਂ ਆ ਰਹੇ ਆ, ਉਹ ਬੜੇ ਬ- ਔਖੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਦੀ ਲੰਘ ਰਹੇ ਆ। ਦੇਖੋ ਜੀ, ਇਹਦੇ ਵੱਲ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਧਿਆਨ ਦਿੱਤਾ ਜਾਵੇ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਬਰਸਾਤਾਂ ਬਹੁਤ ਜ਼ਿਆਦਾ ਸ਼ੁਰੂ ਹੋ ਸਕਦੀਆਂ ਆ, ਤਾਂ ਕਿ ਇਹ ਜਿਹੜੇ ਸੀਵਰੇਜ ਦੇ ਕੰਮ ਆ ਜਲਦੀ ਤੋਂ ਜਲਦੀ ਇਹਨਾਂ ਨੂੰ ਕਰਵਾਇਆ ਜਾਵੇ। ਇਹ ਜਿਹੜਾ ਪਾਣੀ ਦਾ ਵਿਕਾਸ ਆ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਤੁਸੀਂ ਦੇਖ ਸਕਦੇ ਹੋ ਹੁਸ਼ਿਆਰਪੁਰ ਤੋਂ ਹਰੀਮਪੁਰ ਚੌਂਕ ਤੋਂ ਇਹ ਖਾਸ ਤਸਵੀਰਾਂ। ਮੈਂ ਤੁਹਾਡਾ ਦੋਸਤ ਸੋਨੂ, N R S live T V.